Sidhu Moose Wala ਦੀ ਵਰਸੀ ਨੂੰ ਲੈ ਕੇ ਸਰਦਾਰ Balkaur ਸਿੰਘ ਹੋਰਾਂ ਨੇ ਹੁਣੇ-ਹੁਣੇ ਇੱਕ ਖਾਸ ਅਪੀਲ ਸਿੱਧੂ ਦੇ ਚਾਹਣ ਵਾਲਿਆਂ ਦੇ ਨਾਲ ਕੀਤੀ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ Sidhu Moose Wala ਦੀ ਵਰਸੀ ਮਨਾਈ ਜਾਵੇਗੀ ਤੇ ਜੇਕਰ ਸਿੱਧੂ ਦੀ ਵਰਸੀ ਤੇ ਪਹੁੰਚਣ ਵਾਲੇ ਸਿੰਗਰਾਂ ਦੀ ਗੱਲ ਕਰੀ ਜਾਵੇ ਤਾਂ ਗੁਲਾਬ ਸਿੱਧੂ, ਅਫਸਾਨਾ ਖਾਨ, ਆਰਨੇਤ, ਜਸਵਿੰਦਰ ਬਰਾੜ, Balkaur ਅਣਖੀਲਾ ਤੇ ਸ਼ੂਟਰ ਕਾਲੋ, ਇਹ ਮੁੱਖ ਸਿੰਗਰ Sidhu Moose Wala ਦੀ ਵਰਸੀ ਤੇ ਪਹੁੰਚਣਗੇ, ਕਿਉਂਕਿ ਇਹਨਾਂ 'ਚੋਂ ਬਹੁਤ ਸਾਰੇ ਸਿੰਗਰਾਂ ਦਾ ਜੋ ਨਾਮ ਆ ਉਹ ਸਿੱਧੂ ਸਿਰੋਂ ਹੀ ਬਣਿਆ ਤੇ ਇਸ ਗੱਲ ਦੇ ਵਿੱਚ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਸਿੰਗਰ ਐਦਾਂ ਦੇ ਵੀ ਨੇ ਜਿਨ੍ਹਾਂ ਨੇ ਸਿੱਧੂ ਸਿਰੋਂ ਨੇਮ ਫੇਮ ਖੱਟਿਆ ਤੇ ਬਾਅਦ ਦੇ ਵਿੱਚ ਸਿੱਧੂ ਦੀ ਹੀ ਬਦਨਾਮੀ ਕੀਤੀ। ਪਰ ਹੁਣ ਸਰਦਾਰ Balkaur ਸਿੰਘ ਹੋਰਾਂ ਨੇ ਸਿੱਧੂ ਦੀ ਵਰਸੀ ਨੂੰ ਲੈ ਕੇ ਐਲਾਨ ਕੀਤਾ ਹੈ ਤੇ ਇਸ ਵਾਰ ਜੋ ਸਿੱਧੂ ਦੀ ਵਰਸੀ ਹੈ ਉਹ ਖਾਸ ਤਰੀਕੇ ਦੇ ਨਾਲ ਮਨਾਈ ਜਾਵੇਗੀ, ਕਿਉਂਕਿ ਕਿਉਂਕਿ ਸਿੱਧੂ ਪਰਿਵਾਰ ਦੋ ਸਾਲ ਇੱਕ ਵੱਡੇ ਪਹਾੜ ਜਿੱਡੇ ਦੁੱਖ ਚੋਂ ਹੋ ਕੇ ਗੁਜ਼ਰਿਆ ਸੀ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਨਿੱਕੇ ਸਿੱਧੂ ਦੇ ਆਉਣ ਨਾਲ ਮੂਸੇਵਾਲਾ ਦੀ ਹਵੇਲੀ ਖੁਸ਼ੀਆਂ ਪਰਤੀਆਂ ਨੇ ਤੇ ਜਿਸ ਤੋਂ ਕਿਤੇ ਨਾ ਕਿਤੇ ਜੋ ਸਿੱਧੂ ਦੇ ਮਾਪਿਆਂ ਦਾ ਦੁੱਖ ਹੈ ਉਹ ਜ਼ਰੂਰ ਘਟਿਆ ਤੇ ਜਿਸ ਦੇ ਚੱਲਦੇ ਹੁਣ ਸਿੱਧੂ ਦੀ ਵਰਸੀ ਹੈ ਜੋ ਚੌਥੇ ਮਹੀਨੇ ਦੇ ਵਿੱਚ ਮਨਾਉਣ ਦਾ ਫੈਸਲਾ ਲਿਆ ਗਿਆ ਹੈ। ਤੇ ਜੇਕਰ ਤੁਸੀਂ ਵੀ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।